ਜੀ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਚੰਗਾ ਜੀ। ਅਸੀਂ ਤਾਂ ਜੇ ਸਾਡੀ ਗੱਲਬਾਤ ਹੋਵੇ, ਬਹੁਤ ਧੰਨਵਾਦ, ਸਾਡਾ ਤਾਂ ਭਾਈ ਆ ਉਹ।
ਜੇ ਤੁਸੀਂ ਤੁਹਾਨੂੰ ਕਦੇ ਮਿਲਣ, ਕੀ ਕਹੋਗੇ ਤੁਸੀਂ ਉਹਨਾਂ ਨੂੰ?
ਹਾਂ, ਹੋਰ ਕੋਈ ਸਹਾਇਤਾ ਹੀ ਕਰਾਂਗੇ ਉਹਨਾਂ ਦੀ। ਪੰਜਾਬ ਬਚਾ ਲਿਆ, ਨਸ਼ਿਆਂ ਤੋਂ ਬਚਾ ਲਿਆ। ਸਾਡਾ ਪਿੰਡ 100 ਬੰਦੇ, 75 ਬੰਦੇ ਨਸ਼ੇ ਦੇ ਕੰਮ ਕਰਦੇ, ਉਹਨਾਂ ਨੇ ਆਪੇ ਮਾੜਾ ਕਹਿਣਾ ਨੂੰ।
ਹੁਣ ਕਰਦੇ ਨੇ ਜਾਂ ਕਰਦੇ ਸੀ?
ਚੋਰੀ ਛਪੋਰੀ ਕਰੀ ਜਾਂਦੇ ਹੋਣਗੇ।
ਠੱਲ ਪਈ ਆ?
ਠੱਲ ਬਹੁਤ ਜ਼ਿਆਦਾ ਜੀ।
ਮਤਲਬ ਹੁਣ ਤਾਂ ਜਦ ਦੀ ਸਰਕਾਰ ਆਈ ਆ, ਮਾਨ ਸਰਕਾਰ ਆਈ ਆ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੁਣ?
ਕਿਤੇ ਵੀ ਨਹੀਂ ਨਾ ਜੀ, ਜਮਾ ਤੇਲ ਵੀ ਨਹੀਂ ਪਾਇਆ ਜਨਰੇਟਰ 'ਚ, ਇੰਨੀ ਮੌਜ ਆ।
ਬਾਈ ਜੀ ਦੱਸ ਰਿਹਾ ਵੀ ਅਸੀਂ ਰਿਸ਼ਤੇਦਾਰਾਂ ਨੂੰ ਵੀ ਇਹ ਗੱਲ ਕਹਿਤੀ ਸੀ ਵੀ ਤੁਸੀਂ ਸਿਆਲਾਂ ਦੇ ਵਿੱਚ ਆਇਆ ਕਰੋ, ਗਰਮੀਆਂ 'ਚ ਨਾ ਆਇਆ ਕਰੋ, ਕਿਉਂਕਿ
ਮੈਂ ਸਾਰੀ ਰਾਤ ਫਿਰੀ ਗਿਆ, ਉਹਦਾ ਹੈਂਡਲ ਨਾ ਨਿਕਲਿਆ, ਮੇਰੀ ਬਾਂਹ ਤੋੜ ਦੇਣੀ ਸੀ ਇੰਜਣ ਨੇ ਸਾਰੀ।
ਅੱਛਾ, ਫਿਰ ਹੁਣ ਭਗਵੰਤ ਮਾਨ ਦਾ ਕਿਵੇਂ ਸ਼ੁਕਰੀਆ ਕਰਦੇ ਹੋ ਤੁਸੀਂ? ਇੱਕ ਵਾਰੀ ਲਾਸਟ ਦੇ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਸ਼ੁਕਰੀਆ ਕਰਦੇ ਆ। ਮਹਾਰਾਜ ਉਹਨੂੰ ਬਹੁਤ ਵੱਡੀ ਉਮਰ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਜਿਹਨੇ ਲੋਕਾਂ ਦੀ ਇੰਨੀ ਸੁਰੱਖਿਆ ਕਰੀ ਹੈ।
ਤੁਹਾਨੂੰ। ਠੀਕ ਹੈ ਜੀ,
ਜਵਾਕਾਂ ਦੀ ਦੇਖ ਲਾ, ਨੌਕਰੀਆਂ ਵਿਚਾਰਿਆਂ ਨੂੰ ਦੇਈ ਜਾਂਦਾ।
ਕੰਮ ਵਧੀਆ ਲੱਗਦੇ ਨੇ ਤੁਹਾਨੂੰ?
ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਨੇ।
ਪਹਿਲੀਆਂ ਸਰਕਾਰਾਂ ਦੇ ਕਿਹੋ ਜਿਹੇ ਸੀ ਕੰਮ?
ਤੈਨੂੰ ਪਤਾ ਹੀ ਹੈ ਕਹੇ ਜੇ ਤੇ ਆਪਦੇ ਫਾਰਮ ਬਣਾ ਦੇ, ਜੱਟ ਬਾਹਰ ਤੇ ਭੁੱਖੇ
ਜੱਟ ਭੁੱਖੇ ਮਾਰਤੇ ਪਹਿਲੀਆਂ ਸਰਕਾਰਾਂ ਨੇ।
ਬਣਾ ਮਾਰਨਾ ਹੀ ਆ।
ਅਸੀਂ ਇਸ ਟਾਈਮ ਝਮੇੜੀ ਪਿੰਡ ਦੇ ਵਿੱਚ ਮੌਜੂਦ ਆ। ਸਾਡੇ ਕੋਲ ਇੱਥੋਂ ਦੇ ਕੁਝ ਕਿਸਾਨ ਵੀਰ ਖੜੇ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਗੁਰਨਾਮ ਸਿੰਘ ਜੀ, ਹਮਾਂਜੂਪੁਰਾ।
ਪਿੰਡ ਕਿਹੜਾ ਤੁਹਾਡਾ? ਅੱਛਾ, ਤੁਸੀਂ ਇਹ ਦੱਸੋ ਵੀ ਜਿਵੇਂ ਅੱਜ ਐਮਐਲਏ ਸਾਹਿਬ ਇੱਥੇ ਉਦਘਾਟਨ ਕਰਕੇ ਗਏ ਨੇ ਨਹਿਰਾਂ ਨੂੰ ਪਾਣੀ ਲਾਉਣ ਦਾ ਨਾਲਿਆਂ ਦੇ ਰਾਹੀਂ, ਕਿਵੇਂ ਲੱਗਦਾ ਤੁਹਾਨੂੰ ਇਹ?
ਹਾਂਜੀ, ਇਹ ਬਹੁਤ ਚੰਗਾ ਜੀ। ਸਾਡੀ ਖਾਤਰ ਪਿੰਡਾਂ 'ਚ ਇੱਥੇ ਆਉਂਦੇ ਨੇ ਤੇ ਹਰ ਇੱਕ ਅਫਸਰ ਆਉਂਦਾ, ਮਿੰਨਤਾਂ ਚੌਂਤਿਆਂ ਤੇ ਆਉਂਦੇ ਨੇ, ਇਕੱਠ ਕਰਦੇ ਨੇ।
ਹੂੰ ਹੂੰ
ਸਾਡੇ ਅਸੀਂ ਨਹੀਂ ਜਾਂਦੇ ਛੋੜਨ, ਆਪਾਂ ਇਹ ਨਹੀਂ ਜਾਂਦੇ।
ਆਪਾਂ ਕਾਹਤੇ ਨਹੀਂ ਜਾਂਦੇ ਫਿਰ?
ਬਸ ਆ ਬੰਦ ਆ। ਹੁਣ ਤੁਸੀਂ ਇੱਥੇ ਸਾਡੇ ਕੋਲ ਭੱਜੇ ਆਉਣੇ ਆ, ਅਸੀਂ ਘੱਟ ਆਵਾਂਗੇ।
ਨਹੀਂ, ਆਪਾਂ ਕਾਹਤੇ ਕੱਟਾਂਗੇ?
ਜੇ ਉੱਥੇ ਕਚਹਿਰੀਆਂ ਧੱਕੇ ਖਾਈਏ ਫਿਰ ਤਾਂ ਭੱਜੇ ਆਵਾਂਗੇ, ਨਾਲੇ ਪੈਸੇ ਦੇਵਾਂਗੇ, ਨਾਲੇ ਮਿਹਨਤਾਂ ਕੱਲ੍ਹ ਨੂੰ ਆ ਜੀ ਬਈ, ਲਾਭ ਤਾਂ ਹੈ ਨਹੀਂ।
ਹਾਂ ਹਾਂ ਹੂੰ ਅਸੀਂ ਸਰਕਾਰ ਦੀਆਂ ਸਕੀਮਾਂ ਦਾ ਕਿਉਂ ਨਹੀਂ ਲਾਭ ਲੈਂਦੇ?
ਸਰਕਾਰ ਜੀ ਉਹਨਾਂ ਦਿਮਾਗ ਖਰਾਬ ਆ, ਨਰਕ ਦੇ ਕੀੜਿਆਂ ਨੇ ਨਰਕ 'ਚ ਡਿੱਗਣਾ। ਜਿਹੜਾ ਬੰਦਾ ਨਰਕ 'ਚ ਆ ਕੀੜਾ, ਉਹਨੂੰ ਫੁੱਲਾਂ ਤੇ ਬਿਠਾ ਦੇ, ਉਹਨੂੰ ਨਰਕ 'ਚ ਡਿੱਗਣਾ ਚਾਹੁੰਦਾ ਉਹ ਨਰਕ ਉਹਨੂੰ ਵਧੀਆ ਲੱਗਦਾ।
ਹੂੰ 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 ਅੱਛਾ, ਭਗਵੰਤ ਮਾਨ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹੁਣ ਅਸੀਂ ਬਹੁਤ ਚੰਗਾ ਜੀ। ਅਸੀਂ ਤਾਂ ਜੇ ਸਾਡੀ ਗੱਲਬਾਤ ਹੋਵੇ, ਬਹੁਤ ਧੰਨਵਾਦ, ਸਾਡਾ ਤਾਂ ਭਾਈ ਆ ਉਹ।
ਜੇ ਤੁਸੀਂ ਤੁਹਾਨੂੰ ਕਦੇ ਮਿਲਣ, ਕੀ ਕਹੋਗੇ ਤੁਸੀਂ ਉਹਨਾਂ ਨੂੰ?
ਹਾਂ, ਹੋਰ ਕੋਈ ਸਹਾਇਤਾ ਹੀ ਕਰਾਂਗੇ ਉਹਨਾਂ ਦੀ। ਪੰਜਾਬ ਬਚਾ ਲਿਆ, ਨਸ਼ਿਆਂ ਤੋਂ ਬਚਾ ਲਿਆ। 75 ਪਿੰਡ, ਸਾਡਾ ਪਿੰਡ 100 ਬੰਦੇ, 75 ਬੰਦੇ ਨਸ਼ੇ ਦੇ ਕੰਮ ਕਰਦੇ, ਉਹਨਾਂ ਨੇ ਆਪੇ ਮਾੜਾ ਕਹਿਣਾ ਨੂੰ।
ਹੁਣ ਕਰਦੇ ਨੇ ਜਾਂ ਕਰਦੇ ਸੀ?
ਚੋਰੀ ਛਪੋਰੀ ਕਰੀ ਜਾਂਦੇ ਹੋਣਗੇ।
ਠੱਲ ਪਈ ਆ?
ਠੱਲ ਬਹੁਤ ਜ਼ਿਆਦਾ ਜੀ।
ਕੋਈ ਘਰ ਢਾਇਆ ਗਿਆ ਤੁਹਾਡੇ ਪਿੰਡ?
ਭੱਜੇ ਨਹੀਂ ਜੀ, ਸਾਡੇ ਹਲੇ ਕੋਈ ਨਹੀਂ ਇਹੋ ਜਿਹਾ ਢਾਇਆ ਘਰ। ਤੇ ਗੋਲੀਆਂ ਗਾਲੀਆਂ ਵੇਚੀ ਗਏ, ਉਰੇ ਪਰੇ ਚਿੱਟਾ ਵੇਚੀ ਗਏ, ਵੱਡਾ ਨਹੀਂ ਕੋਈ ਐਡਾ ਬਿਜ਼ਨਸ ਕਰਿਆ।
ਜਿਵੇਂ ਆ ਨਾਲਾ ਬਣਾਇਆ ਗਿਆ, ਤੁਹਾਡੇ ਖੇਤਾਂ ਨੂੰ ਪਾਣੀ ਜਾਊ, ਫ੍ਰੀ ਪਾਣੀ ਆ, ਫ੍ਰੀ ਆਫ ਕਾਸਟ ਪਾਣੀ ਆ।
ਬਹੁਤ ਆ ਡੰਗਰ ਭੁੱਖੇ ਖਜ਼ਾਨਾਂ ਦੇ ਮਰ ਰਹੇ ਨੇ। ਸਾਡੇ ਉੱਥੇ 2 ਕਿੱਲੇ ਪਏ ਨੇ ਪਾਣੀ।
ਇਸ ਨਾਲ ਬਿਜਲੀ ਵੀ ਬਚੂਗੀ, ਜਿਹੜੀ ਆਪਣੀ ਫਸਲ ਆ ਉਹ ਵੀ ਵਧੀਆ ਹੋਊ, ਕਿਉਂਕਿ ਪਾਣੀ ਲਾਹੇਵੰਦ ਆ ਇਹ।
ਹਾਂ ਜੀ, ਬਹੁਤ ਚੰਗੀ ਗੱਲ ਆ, ਬਹੁਤ ਚੰਗਾ ਗੱਲ ਆ। ਤੈਨੂੰ ਮੈਂ ਆਪ ਬੀਤੀ ਦੱਸਦਾ, ਅਸੀਂ ਮੋਟਰਾਂ ਤੇ ਜਾਣਾ, ਮੱਛਰ ਦੇ ਖਾਦੇ ਪਈ, ਰਾਤ ਨੂੰ 12 ਵਜੇ ਲਾਈਟ ਆਉਣੀ।
ਅੱਛਾ।
ਸਾਰੇ ਖਾਦਾ ਪਈ ਜਗਾੜ ਜਿਨ੍ਹਾਂ ਦੇ ਖਾਦੇ ਇਹਨਾਂ ਪੱਖਿਆਂ ਥੱਲੇ, ਉਹੀ ਮਾੜਾ ਕਹਿੰਦੇ ਨੇ, ਗੱਲਾਂ ਮਾਰਦੇ ਨੇ। ਅਸੀਂ ਕਿਉਂ ਮਾੜਾ ਕਹੀਏ?
ਮਾੜਾ ਕਿਉਂ ਕਹਿੰਦੇ ਨੇ ਉਹ? ਚੰਗੇ ਕੰਮ ਨੂੰ ਮਾੜਾ ਕਿਉਂ ਕਿਹਾ ਜਾਂਦਾ?
ਤੈਨੂੰ ਦੱਸਿਆ ਤਾਂ ਹੈ। ਉਹ ਫਿਰ ਨਰਕ ਵਾਲੇ ਤੈਨੂੰ ਪਤਾ, ਅਸੀਂ ਐਸ਼ਾਂ ਕਰਦੇ ਆ, ਮੋਟਰ ਤੇ ਨਹੀਂ ਜਾਣਦਾ, ਬਿਜਲੀ ਹਰ ਵਕਤ ਰਹਿੰਦੀ ਹੈ, ਜਨਰੇਟਰ ਕਿਤੇ ਨਹੀਂ ਚਲਾਇਆ। ਤੈਨੂੰ ਮੈਂ ਆਪ ਬੀਤੀ ਦਾ, ਸਾਡੇ ਰਿਸ਼ਤੇਦਾਰ ਆ ਗਏ ਕੁੜੀ ਦੇ ਸਹੁਰੇ, ਭਾਈ ਲਾਈਟ ਨੇ ਰਾਤ ਚ ਆਈ ਨਾ, ਬੁੜੀਆਂ ਹੁਣ ਟਿਕਣ ਨਾ ਦੇਣ ਦਾਰੂ, ਉਹ ਬਠਿੰਡੇ ਦੇ ਲੋਕ ਸੀ। ਚਲਾ ਦੇ ਚਲਾ ਦੇ ਚਲਾ ਦੇ ਚਲਾ, ਮੈਂ ਤਾਂ ਸਾਰੀ ਰਾਤ ਹੀ ਫਿਰੀ ਗਿਆ। ਮੈਂ ਉਹਨਾਂ ਨੂੰ ਕਿਹਾ ਸਵੇਰੇ, ਮੈਂ ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਸਿਆਲ ਚ ਆਇਓ,
ਅੱਛਾ।
ਗਰਮੀ ਚ ਨਾ ਆਇਓ। ਕਹਿੰਦੇ ਕਿਉਂ? ਮੈਂ ਸਾਰੀ ਰਾਤ ਕਹਿੰਦਾ ਦੋ ਪੈਗ ਲਾਉਂਦਾ ਤੂੰ ਪੈ ਜਾਂਦਾ ਵਾ, ਪੈ ਕਿੱਥੋਂ ਜਾਂਦਾ, ਟਿਕਦੀਆਂ ਨਹੀਂ।
ਮਤਲਬ ਹੁਣ ਤਾਂ ਜਦ ਦੀ ਸਰਕਾਰ ਆਈ ਆ, ਮਾਨ ਸਰਕਾਰ ਆਈ ਆ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੁਣ?
ਕਿਤੇ ਵੀ ਨਹੀਂ। ਨਾ ਜੀ, ਜਮਾ ਤੇਲ ਵੀ ਨਹੀਂ ਪਾਇਆ ਜਨਰੇਟਰ 'ਚ, ਇੰਨੀ ਮੌਜ ਆ।
ਬਾਈ ਜੀ ਦੱਸ ਰਿਹਾ ਵੀ ਅਸੀਂ ਰਿਸ਼ਤੇਦਾਰਾਂ ਨੂੰ ਵੀ ਇਹ ਗੱਲ ਕਹਿਤੀ ਸੀ ਵੀ ਤੁਸੀਂ ਸਿਆਲਾਂ ਦੇ ਵਿੱਚ ਆਇਆ ਕਰੋ, ਗਰਮੀਆਂ 'ਚ ਨਾ ਆਇਆ ਕਰੋ ਇਸ ਕਰਕੇ।
ਮੈਂ ਸਾਰੀ ਰਾਤ ਫਿਰੀ ਗਿਆ, ਉਹਦਾ ਹੈਂਡਲ ਨਾ ਨਿਕਲਿਆ, ਮੇਰੀ ਬਾਂਹ ਤੋੜ ਦੇਣੀ ਸੀ ਇੰਜਣ ਨੇ।
ਅੱਛਾ।
ਮੈਂ ਗਾਲਾਂ ਕੱਢਣ ਲੱਗ ਗਿਆ। ਉਦੋਂ ਬਾਅਦ ਚਲਾਇਆ, ਤੇਲ ਮੁੱਕ ਗਿਆ।
ਅੱਛਾ।
ਫਿਰ ਬਾਹਰ ਨਾ ਨਿਕਲ, ਮੈਨੂੰ ਮੱਛਰ ਖਾ ਗਿਆ, ਬੁਰੇ ਹਾਲ।
ਫਿਰ ਹੁਣ ਭਗਵੰਤ ਮਾਨ ਦਾ ਕਿਵੇਂ ਸ਼ੁਕਰੀਆ ਕਰਦੇ ਹੋ ਤੁਸੀਂ ਇੱਕ ਵਾਰੀ ਲਾਸਟ ਦੇ
ਸਾਰੇ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਸ਼ੁਕਰੀਆ ਕਰਦੇ ਆ। ਮਹਾਰਾਜ ਉਹਨੂੰ ਬਹੁਤ ਵੱਡੀ ਉਮਰ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਜਿਹਨੇ ਲੋਕਾਂ ਦੀ ਇੰਨੀ ਸੁਰੱਖਿਆ ਕਰੀ ਹੈ।
ਤੁਹਾਨੂੰ? ਠੀਕ ਹੈ ਜੀ।
ਜਵਾਕਾਂ ਦੀ ਦੇਖ ਲਾ, ਨੌਕਰੀਆਂ ਵਿਚਾਰਿਆਂ ਨੂੰ ਦੇਈ ਜਾਂਦਾ, ਉਹ ਨਸ਼ਿਆਂ ਤੋਂ ਹਟਾਉਂਦਾ। ਆਪਾਂ ਨੂੰ ਲੱਗਦਾ ਬੁਰਾ, ਜੇ ਆਪਣੀ ਜੇਬ 'ਚ ਪੈਸੇ ਪੈਣੇ ਆਪਾਂ ਨੂੰ ਬੁਰਾ ਤਾਂ ਲੱਗਣਾ ਹੀ ਲੱਗਣਾ।
ਬੁਰਾ ਤਾਂ ਲੱਗਣਾ ਹੀ ਲੱਗਾ। ਕੰਮ ਵਧੀਆ ਲੱਗਦੇ ਨੇ ਤੁਹਾਨੂੰ?
ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਨੇ।
ਪਹਿਲੀਆਂ ਸਰਕਾਰਾਂ ਦੇ ਕਿਹੋ ਜਿਹੇ ਸੀ ਕੰਮ?
ਤੈਨੂੰ ਪਤਾ ਹੀ ਹੈ ਕਹੇ ਜੇ ਤੇ ਆਪਦੇ ਫਾਰਮ ਬਣਾ ਦੇ, ਜੱਟ ਬਾਹਰ ਤੇ ਭੁੱਖੇ।
ਜੱਟ ਭੁੱਖੇ ਮਾਰਤੇ ਪਹਿਲੀਆਂ ਸਰਕਾਰਾਂ ਨੇ।
ਬਣਾ ਮਾਰਨਾ ਹੀ ਆ। ਜਿਹੜੇ ਮੂਹਰੇ ਚਮਚੇ ਸੀ, ਉਹਨਾਂ ਨੂੰ ਜਲੇਬੀਆਂ ਜਲੂਬੀਆਂ ਪਕਾਉਣ ਨੂੰ ਥੋੜੇ ਬਾਲੇ ਦੇ ਜਾਂਦੇ ਸੀ।
ਠੀਕ ਹੈ।
ਸਾਡੇ ਵਰਗਿਆਂ ਨੇ ਮਰਨਾ ਹੀ, ਸਾਡੇ ਸੁਣਦਾ ਕੋਈ ਨਹੀਂ ਸੀ।
ਠੀਕ ਹੈ ਜੀ, ਮਿਹਰਬਾਨੀ ਜੀ।